ਦਾ। ਮੈਂ ਜਦੋਂ ਮੱਥਾ ਟੇਕਿਆ, ਮੈਂ ਕਿਹਾ ਇੱਥੇ ਵੀ ਨੀਲਾ ਹੀ ਅੱਜ, ਪੀਲਾ ਵੀ ਹੈ, ਦੋਵੇਂ ਹੀ ਚੱਲ ਰਿਹਾ। ਚਲੋ ਸੁਣੋ, ਗੱਲ ਸੁਣਿਓ, ਫੋਨ ਨਾ ਕੱਢ ਕੇ ਬਹਿ ਜਿਓ ਹੁਣ, ਗੱਲ ਸੁਣੋ ਮੇਰੀ। ਅੱਗ ਲੱਗੀ ਰਹਿੰਦੀ, ਫਟਾਫਟ ਪਹੁੰਚ ਗਏ। ਐਦਾਂ ਨਾ ਕਰਿਆ ਕਰੋ ਯਾਰ, ਟਿਕਾ ਰੱਖੋ। ਕੋਈ ਇੱਕ ਨਾ ਮਜ਼ਾਕ ਨਹੀਂ ਕੋਈ ਹੋ ਰਿਹਾ, ਸਭ ਕੁਝ ਦਾਅ ਤੇ ਲੱਗਿਆ ਹੋਇਆ, ਹਾਸਾ ਨਹੀਂ ਪਿਆਰਿਓ, ਮਜ਼ਾਕ ਨਹੀਂ, ਖੇਡ ਨਹੀਂ ਕੋਈ। ਸਾਰੀ ਸਾਰਾ ਸਿਸਟਮ ਸਮਝ ਕੇ ਵੇਖੋ। ਉਹ ਗੱਲ ਵੱਖ ਹੈ ਵੀ ਆਪਾਂ ਲਾਈਟਲੀ ਗੱਲ ਕਹਿ ਦਿੰਦੇ ਆ, ਗੱਲ ਕਹਿਣ ਕਹਿ ਕਹੀ ਦੀ ਹੈ ਹਾਸੇ 'ਚ, ਪਰ ਉਹਦਾ ਅਰਥ ਹਾਸਾ ਨਹੀਂ ਹੁੰਦਾ। ਮੈਂ ਹਮੇਸ਼ਾ ਗੱਲ ਹਲਕੀ ਫੁਲਕੀ ਗੱਲ ਕਰਦਾ, ਪਰ ਉਹਦਾ ਅਰਥ ਗਹਿਰਾ ਹੁੰਦਾ ਹੈ। ਸੌਖੀ ਜੇ ਕਹਿ ਦਈਦਾ, ਇਹਦਾ ਮਤਲਬ ਇਹ ਨਹੀਂ ਉਹ ਉਹ ਇੰਨੀ ਸੌਖੀ ਝੱਲ ਹੋਣੀ ਹੈ। ਗੱਲ ਇੰਨੀ ਸੌਖੀ ਹੁੰਦੀ ਨਹੀਂ। ਆ ਆ ਆ ਬੱਚੇ ਬੈਠੇ ਨੇ, ਇਹਨਾਂ ਨੂੰ ਪੁੱਛ ਕੇ ਵੇਖੋ ਵੀ ਗੱਲ ਸੌਖੀ ਹੈ ਕਿਤੇ। ਜਦੋਂ ਸਿਆਲਾਂ ਦੇ ਵਿੱਚ ਮੂੰਗਫਲੀਆਂ ਲਿਆ ਕੇ ਰੂੜੀਆਂ ਘਰੇ 'ਚ ਬਹਿੰਦੇ ਹੋ ਨਾ, ਤੇ ਅਗਲੇ ਦਾ ਪਿਓ ਨਹੀਂ ਜਦੋਂ ਆਉਂਦਾ, ਵੇਟ ਕਰਦੇ ਆ, ਉਦੋਂ ਪਤਾ ਲੱਗਦਾ ਵੀ ਕਿਸ ਭਾਅ ਪੈਂਦੀ ਹੈ। ਇਹ ਇਹ ਹਾਸਾ ਨਹੀਂ ਸਿਰਫ, ਮਜ਼ਾਕ ਨਹੀਂ ਸਿਰਫ, ਪਰ ਠੀਕ ਆ ਆਪਾਂ ਗੱਲ ਕਰ ਹਾਸੇ 'ਚ ਲੈਂਦੇ ਆ, ਪਰ ਹਰ ਚੀਜ਼ ਨੂੰ ਮਜ਼ਾਕ 'ਚ ਨਹੀਂ ਲੈਣਾ, ਹਰ ਗੱਲ ਨੂੰ ਹਾਸੇ 'ਚ ਨਹੀਂ ਲੈਣਾ। ਉਹ ਆਪਾਂ ਤਾਂ ਕਰਕੇ ਨਹੀਂ, ਉਸ ਗੱਲ ਦੀ ਗਹਿਰਾਈ ਨੂੰ ਵੀ ਸਮਝਣਾ ਹੁੰਦਾ ਹੈ, ਉਹ ਕਿੱਥੋਂ ਚੱਲਦੀ ਹੈ, ਕਿੱਥੇ ਜਾਂਦੀ ਹੈ, ਸਾਰੀ ਗੱਲ ਨੂੰ ਪਕੜਨਾ ਹੁੰਦਾ ਹੈ ਤੇ ਆਪਣੀ ਪ੍ਰੈਕਟੀਕਲਟੀ ਵੇਖਣੀ ਹੁੰਦੀ ਹੈ, ਜ਼ੋਰ ਉਹਦੇ ਤੇ ਦੇਣਾ ਹੁੰਦਾ ਹੈ। ਹੁਣ ਅੱਜ ਸਾਡੀ ਸਾਰੀ ਸਿੱਖ ਕੌਮ, ਅੱਜ ਸਾਰੇ ਦੁਨੀਆ 'ਚ ਇੱਕ ਮਜ਼ਾਕ ਬਣ ਗਿਆ, ਨੀਲਾ ਜੀ ਨੀਲਾ ਜੀ, ਸਾਰੇ ਹੱਸਦੇ ਕਿ ਨਹੀਂ ਹੱਸਦੇ? ਮਜ਼ਾਕ ਬਣ ਗਿਆ। ਤੇ ਸੱਚੀ ਗੱਲ ਇਹ ਹੈ, ਉਹਨਾਂ ਦੇ ਸੰਪਰਦਾਵਾਂ ਵਾਲੇ ਜਿਹੜੇ ਐ, ਮੰਨਣ ਨਾ ਮੰਨਣ, ਔਖੇ ਉਹ ਵੀ ਨੇ ਅੰਦਰੋਂ ਅੰਦਰੀ ਵੀ ਮਜ਼ਾਕ ਉੱਡਦਾ ਸਾਡਾ, ਸਾਡਾ ਹਾਸਾ, ਸਾਡੇ ਤੇ ਹੱਸਦੇ ਨੇ ਲੋਕ, ਸਾਡਾ ਮਜ਼ਾਕ ਉੱਡ ਰਿਹਾ। ਹਾਸੇ 'ਚ ਚਲੇਗੀ ਗੱਲ ਸਾਰੀ, ਦੁਨੀਆ ਹੱਸ ਰਹੀ ਹੈ। ਪਰ ਮੈਨੂੰ ਮਾਫ ਕਰਿਓ ਵੀਰੋ, ਮਾਫ ਕਰਿਓ, ਜਿਹੜੀ ਇਹ ਨੀਲੇ ਦੀ ਗੱਲ ਸੁਣੀ ਹੈ ਨਾ ਤੁਸੀਂ, ਹਰੇਕ ਬਾਬੇ ਦੇ ਗ੍ਰੰਥ 'ਚ ਲਿਖੀ ਹੈ। ਇਦਾਂ ਦੀਆਂ ਗੱਲਾਂ ਇੱਕ ਨਹੀਂ ਹਜ਼ਾਰਾਂ ਆ। ਤੇ ਮੈਨੂੰ ਮਾਫ ਕਰਿਓ, ਏਦੂੰ ਵੱਧ ਗੱਲਾਂ ਸਾਡੇ ਸੂਰਜ ਪ੍ਰਕਾਸ਼ ਗ੍ਰੰਥ ਵਿੱਚ ਹੈਗੀਆਂ। ਉਹ ਨੀਲਿਆ ਜਾ ਚੱਪਣ ਚੱਕ ਦੇ, ਤੇ ਜਿੱਦਣ ਆਹ ਗੱਲ ਹੋਈ ਹੈ ਜਾ ਮਠਿਆਈ ਝਾੜ ਦੇ। ਇਹ ਘੱਟ ਹੈ ਗੱਲ ਇਸ ਗੱਲ ਨਾਲ? ਤੁਸੀਂ ਕਹਿੰਦੇ ਆ ਚੱਪਣ ਚੱਕ ਕੇ ਹਨੇਰੀ ਨਹੀਂ ਚੱਲਦੀ, ਤੇ ਦਰਖਤ ਹਿਲਾ ਕੇ ਮਠਿਆਈ ਡਿੱਗ ਜਾਂਦੀ ਹੈ। ਇਹ ਨੀਲੇ ਤੋਂ ਘੱਟ ਹੈ? ਜੇ ਤੁਸੀਂ ਅੱਜ ਹੱਸੇ ਹੋ, ਤੇ ਜਿੱਦਣ ਇਹ ਗੁਰੂ ਨਾਨਕ ਨਾਲ ਜੋੜੀਆਂ ਸੀ ਉਦੋਂ ਕਿਉਂ ਨਹੀਂ ਹੱਸੇ?
ਜੇ ਅੱਜ ਮਜ਼ਾਕ ਉੱਡ ਰਿਹਾ ਤੇ ਜਦੋਂ ਗੁਰੂ ਨਾਨਕ ਨਾਲ ਇਦਾਂ ਦੀਆਂ ਗੱਲਾਂ ਜੋੜੀਆਂ, ਸਾਡੇ ਬਾਬੇ ਦਾ ਮਜ਼ਾਕ ਨਹੀਂ ਉਡਾਇਆ ਵਰਲਡ ਪੱਧਰ ਦੇ ਉੱਤੇ? ਇੱਥੇ ਨੀਲਾ ਨੀਲਾ ਹੈ ਤੇ ਜਿਹਨੂੰ ਮਠਿਆਈ ਝਾੜਨ ਭੇਜਿਆ ਉਹ ਨੀਲਾ ਕੌਣ ਸੀ ਭਲਾ? ਸੋਚਿਆ ਕਦੀ? ਤੇ ਸੰਪਰਦਾਵਾਂ ਵਾਲਿਆਂ ਨੂੰ ਉਹ ਔਖਾ ਲੱਗਦਾ ਯਾਰ, ਅਗਲਾ ਕਹਿੰਦਾ ਸਾਡਾ ਮਜ਼ਾਕ ਉੱਡ ਰਿਹਾ ਤੇ ਸਾਡੇ ਗੁਰੂ ਨਾਨਕ ਦਾ ਮਜ਼ਾਕ ਨਹੀਂ ਉੱਡਦਾ। ਜਦੋਂ ਗੁਰੂ ਨਾਨਕ ਦੀਆਂ ਗੱਲਾਂ, ਜਦੋਂ ਪੜ੍ਹਿਆ ਲਿਖਿਆ ਬੱਚਾ, ਅੱਜ ਪੜ੍ਹੇ ਲਿਖੇ ਲੋਕਾਂ ਦਾ ਸ਼ਰਮ ਆ ਰਹੀ ਅੱਜ ਸੰਪਰਦਾਈਆਂ ਨੂੰ, ਚੱਪਣੀਆਂ ਲੱਭਦੇ ਫਿਰਦੇ ਆ, ਕਰੀਏ ਕੀ, ਅਗਲਾ ਹੱਸਦਾ ਹੈ, ਮਜ਼ਾਕ ਉਡਾਉਂਦਾ ਹੈ। ਪਰ ਸਾਨੂੰ ਪਹਿਲੇ ਦਿਨ ਤੋਂ ਹੀ ਸ਼ਰਮ ਚਾਹੀਦੀ ਸੀ ਵੀ ਸਾਡੇ ਗੁਰੂ ਨਾਨਕ ਨਾਲ ਇਦਾਂ ਦੀਆਂ ਗੱਲਾਂ ਜੋੜਤੀਆਂ ਇਹਨਾਂ ਨੇ। ਸਾਡਾ ਬਾਬਾ ਇਦਾਂ ਦਾ ਨਹੀਂ ਸੀ। ਜੇ ਹੱਸੋਗੇ ਤੇ ਪੜ੍ਹਿਆ ਲਿਖਿਆ ਨੇ ਪੈਕੇਜ ਲੈਣਾ ਪੂਰਾ, ਉਹਨਾਂ ਨੇ ਕਹਿਣਾ ਹੋਰ ਪਿੱਛੇ ਚੱਲੋ, ਤੁਹਾਡੇ ਤੇ ਇਤਿਹਾਸ 'ਚ ਇਦਾਂ ਦਾ ਬਹੁਤ ਕੁਝ ਲਿਖਿਆ। ਤੇ ਵੇਖੋ, ਨੋਟ ਕਰਿਓ ਗੱਲ, ਚਾਹੀਦਾ ਪਤਾ ਕੀ ਸੀ? ਸਿਆਣੇ ਹੁੰਦੇ। ਸਿਆਣਾ ਬੰਦਾ ਇਦਾਂ ਹੁੰਦਾ, ਵੇਖਿਓ, ਸਿਆਣਾ ਬੰਦਾ ਪਤਾ ਕੀ ਕਰਦਾ? ਉਹ ਕਹਿੰਦਾ ਯਾਰ ਲਿਖਿਆ ਅਸੀਂ ਛੱਡ ਦਿੱਤਾ, ਉਹ ਸਮਾਂ ਸੀ ਪਤਾ ਨਹੀਂ ਕਿਦਾਂ ਦਾ ਸੀ, ਕੀ ਲਿਖਤਾ, ਅਸੀਂ ਨਹੀਂ ਮੰਨਦੇ। ਹੁਣ ਪ੍ਰੈਕਟੀਕਲ ਸੋਚਣਾ ਸ਼ੁਰੂ ਕਰ ਦਈਏ, ਹੁਣ ਅਸੀਂ ਆਪਣੇ ਆਪ ਨੂੰ ਬਦਲੀਏ, ਆਪਣੇ ਆਪ ਨੂੰ ਅਸੀਂ ਹੁਣ ਚੇਂਜ ਕਰੀਏ, ਬਦਲੀਏ। ਤੇ ਬਦਲੋਗੇ ਜਦੋਂ, ਇਨਸਾਨ ਹੈ ਹੀ ਤੁਸੀਂ ਤਾਂ ਵੀਰੋ। ਉਹ ਯਾਰ ਘਰ 'ਚ ਇੱਕ ਕੁੱਤਾ ਰੱਖਿਆ ਤੁਸੀਂ, ਕੁੱਤਾ ਪਹਿਲਾਂ ਵੀ ਉਵੇਂ ਹੀ ਖਾਂਦਾ ਸੀ, ਉਵੇਂ ਹੀ ਤੁਰਦਾ ਸੀ। ਇੱਕ ਨਿਆਣਾ ਹੈ, ਜਿੱਦੇ ਤੇਰਾ ਬੱਚਾ ਪਹਿਲੀ ਕਲਾਸ 'ਚ ਗਿਆ ਸੀ ਉਹਦੇ ਤੂੰ ਕੁੱਤਾ ਲਿਆਇਆ ਸੀ, ਤੇ ਬਾਰਾਂ ਸਾਲ ਤੇਰੇ ਬੱਚੇ ਨੂੰ ਪੜ੍ਹਦੇ ਨੂੰ ਹੋ ਗਏ ਐ, ਤੇ ਬਾਰਾਂ ਸਾਲ ਦਾ ਕੁੱਤਾ ਹੋ ਗਿਆ। ਕੁੱਤੇ 'ਚ ਕੁਛ ਨਹੀਂ ਬਦਲਿਆ, ਪਰ ਤੇਰਾ ਨਿਆਣਾ ਪਲੱਸ ਟੂ 'ਚ ਹੈ ਅੱਜ। ਉਹਦਾ ਦਿਮਾਗ ਵੇਖ ਕਿਵੇਂ ਤਰੱਕੀ ਕਰ ਰਿਹਾ। ਬੰਦਾ ਸੋਚਦਾ ਹੈ, ਵਿਚਾਰਦਾ ਹੈ। ਜਿਹੜਾ ਵਿਚਾਰਦਾ ਨਹੀਂ, ਜਿਹੜਾ ਬਦਲਦਾ ਨਹੀਂ, ਜਿਹੜਾ ਉਦਾਂ ਦਾ ਉਦਾਂ ਹੀ ਰਹਿੰਦਾ, ਉਹ ਤੇ ਪਸ਼ੂ ਹੁੰਦਾ ਹੈ। ਇੱਥੇ ਸਟੈਚੂ ਪਿਆ ਸਾਡੇ ਇੱਕ, ਐਦਾਂ ਬਾਣਾ ਪਾਇਆ ਉਹਦੇ, ਦਿੱਲੀ ਤੋਂ ਕੋਈ ਸਾਨੂੰ ਵੀਰ ਦੇ ਕੇ ਗਏ ਸੀ। ਇੱਥੇ ਅੱਠ ਸਾਲ ਦਾ ਪਿਆ ਹੈ, ਅੱਠ ਸਾਲ ਦਾ ਇੱਕ ਸਟੈਚੂ ਹੈ, ਗੁੱਡਾ ਜਿਹਾ, ਉਹਦੇ ਉੱਤੇ ਦਾੜੀ ਲਾਈ ਹੈ, ਪੱਗ ਬੰਨੀ ਹੈ, ਇੱਥੇ ਪਿਆ ਹੈ। ਅੱਠ ਸਾਲ ਪਹਿਲਾਂ ਵੀ ਇੱਥੇ ਹੀ ਪਿਆ ਸੀ, ਅੱਜ ਵੀ ਇੱਥੇ ਹੀ ਪਿਆ ਹੈ, ਉਹ ਨਹੀਂ ਬਦਲਿਆ। ਐਦਾਂ ਦੇ ਬੰਦੇ ਨੇ ਕਈ ਸਾਡੇ ਕੋਲ ਹੋਣਗੇ, ਕਈ ਬੰਦੇ ਅੱਠ ਸਾਲ ਪਹਿਲਾਂ ਵੀ ਉਦਾਂ ਦੇ ਹੀ ਸੀ, ਅੱਜ ਵੀ ਉਦਾਂ ਦੇ ਹੀ ਹੈ। ਇੱਕ ਗੁੱਡੇ ਤੋਂ ਵੱਧ ਕੁਝ ਨਹੀਂ, ਪਰ ਜਿਹੜਾ ਇਨਸਾਨ ਹੈ ਉਹ ਤੇ ਬਦਲਦਾ ਹੈ।
ਜਿਹਦੇ 'ਚ ਜਾਨ ਹੈ ਉਹ ਤੇ ਬਦਲਦਾ ਹੈ, ਜਿਹਦੇ ਕੋਲੇ ਦਿਮਾਗ ਹੈ ਉਹ ਤੇ ਅੱਗੇ ਵਧੇਗਾ, ਅੱਗੇ ਜਾਏਗਾ, ਹੋਰ ਅੱਗੇ ਜਾਏਗਾ, ਹੋਰ ਅੱਗੇ ਜਾਏਗਾ। ਬਦਲਣਾ ਚਾਹੀਦਾ ਹੈ। ਤੂੰ ਬੰਦਾ ਹੈ ਹੀ ਤਾਂ। ਜਦੋਂ ਆ ਨੀਲਿਆਂ ਪੀਲਿਆਂ ਦੀਆਂ ਗੱਲਾਂ ਹੋਈਆਂ, ਚਾਹੀਦਾ ਇਹਨਾਂ ਨੂੰ ਇਹ ਸੀ ਯਾਰ ਛੱਡੋ ਯਾਰ ਪਰੇ, ਲੰਘ ਗਿਆ ਟਾਈਮ, ਬਾਰਾਂ ਸਾਲ ਪੰਦਰਾਂ ਸਾਲ ਪਹਿਲਾਂ ਦੀ ਗੱਲ ਕਿਤੇ ਕਹਿਤੀ। ਮੈਂ ਆਪਣੀ ਸਟੇਜ ਤੇ ਪੰਜਾਹ ਸੁਣਾਈਆਂ ਹੋਣਗੀਆਂ ਇਦਾਂ ਦੀਆਂ, ਪਰ ਖੁੱਲ ਕੇ ਪੰਜ ਸਾਲ ਤੋਂ ਕਹਿ ਰਿਹਾ ਛੱਡ ਦਿਓ। ਹੁਣ ਦੀ ਗੱਲ ਕਰ ਮੇਰੇ ਨਾਲ, ਅੱਜ ਦੀ ਗੱਲ ਕਰ। ਅੱਜ ਮੇਰੀ ਗੱਲ ਪ੍ਰੈਕਟੀਕਲ ਨਾ ਹੋਵੇ, ਅੱਜ ਮੈਨੂੰ ਫੜੀ, ਅੱਜ ਮੈਨੂੰ ਟੋਕ, ਜੇ ਮੇਰੀ ਗੱਲ ਲਾਗੂ ਨਾ ਹੋ ਸਕੇ ਸਮਾਜ ਦੇ ਉੱਤੇ। ਸਾਡੀ ਅੱਜ ਦੀ ਗੱਲ ਕਿਸੇ ਦੇ ਵਿਕਾਸ ਦਾ ਰੋੜਾ ਬਣੇ, ਕਿਸੇ ਦੇ ਵਿਕਾਸ ਨੂੰ ਰੋਕੇ, ਅੱਜ ਦੀ ਗੱਲ ਕਰ ਮੇਰੇ ਨਾਲ। ਪਰ ਬਦਲਣਾ ਹੈ ਨਾ ਜਿਹੜਾ ਵੀਰੋ, ਇਹਦੇ ਲਈ ਦਲੇਰੀ ਚਾਹੀਦੀ ਹੈ, ਅੱਗੇ ਵਧਣ ਲਈ ਹਿੰਮਤ ਚਾਹੀਦੀ ਹੈ, ਸਮਝਣ ਵਾਸਤੇ ਜ਼ੋਰ ਲੱਗਦਾ ਹੈ, ਮਿਹਨਤ ਲੱਗਦੀ ਹੈ। ਆ ਮੇਰੇ ਨਾਲ ਕੀਬੋਰਡ ਵਜਾਉਂਦਾ ਮੁੰਡਾ ਅਜੇ ਵੀ ਸਿੱਖਦਾ, ਸਭ ਕੁਝ ਆਉਂਦਾ ਹੈ। ਇੱਥੇ ਕੋਈ ਬੰਦੇ ਨੂੰ ਬੋਲਣ ਗਾਣ ਲਾ ਦਿਓ, ਉਹਦੇ ਨਾਲ ਹੀ ਵਜਾ ਦੂ, ਇੰਨਾ ਦਿਮਾਗ ਤੇਜ਼ ਹੈ, ਪਰ ਅਜੇ ਵੀ ਸਿੱਖਣ ਜਾਂਦਾ। ਕਹਿੰਦਾ ਮੈਂ ਉਸਤਾਦ ਤੋਂ ਰੋਜ਼ ਜਾਂਦਾ ਸਿੱਖਣ। ਮਨ ਖਿੜ ਜਾਂਦਾ ਯਾਰ ਅਜੇ ਹੋਰ ਸਿੱਖਣਾ। ਕਹਿੰਦਾ ਇਹ ਤੇ ਮੁੱਕਦਾ ਹੀ ਨਹੀਂ, ਜਿੰਨਾ ਮਰਜ਼ੀ ਸਿੱਖੀ ਚੱਲੋ, ਨਵੇਂ ਤੋਂ ਨਵਾਂ ਸਿੱਖਣਾ ਹੈ, ਹੋਰ ਸਿੱਖਣਾ। ਸੌਖਾ ਯਾਰ, ਪੰਜਾਹ ਸਾਖੀਆਂ ਯਾਦ ਕਰ ਲਓ, ਧਾਰਨਾ ਧੂਰਨਾ ਯਾਦ ਕਰ ਲਓ, ਪੰਜਾਹ ਸੱਠ ਸੌ ਦੀਵਾਨ ਯਾਦ ਕਰ ਲਓ, ਬਸ ਰੱਟਾ ਲੱਗਿਆ, ਟੇਪ ਪਾ ਦੀ ਦੀ ਹੈ ਜਿਵੇਂ, ਬਸ ਸੁਣਾਈ ਚੱਲੋ। ਪਰ ਤੁਹਾਨੂੰ ਬਦਲਣਾ ਚਾਹੀਦਾ ਹੈ, ਚੇਂਜ ਕਰਨਾ ਚਾਹੀਦਾ ਹੈ ਆਪਣੇ ਆਪ ਨੂੰ। ਸਾਹਿਬ ਮੇਰਾ ਨੀਤ ਨਵਾਂ, ਕੁਦਰਤ ਨਵੀਂ ਹੈ, ਹਰ ਸਾਲ ਪੱਤੇ ਨਵੇਂ ਆਉਂਦੇ ਆ, ਪੁਰਾਣੇ ਝੜ ਜਾਂਦੇ ਆ।
ਨੀਤ ਨਵਾਂ,
ਸਾਰੀ ਕੁਦਰਤ ਨਵੀਂ ਹੈ। ਤੇਰੇ ਦਿਮਾਗ ਦੇ ਵਿੱਚ ਵੀ ਨਵੇਂ ਤੋਂ ਨਵਾਂ, ਨਵੇਂ ਤੋਂ ਨਵਾਂ ਆਉਣਾ ਚਾਹੀਦਾ, ਨਹੀਂ ਤੇ ਖੜ ਗਿਆ ਪਾਣੀ, ਤੂੰ ਖੜਿਆ ਪਾਣੀ ਤੇ ਦੂਸ਼ਿਤ ਹੈ, ਬਦਬੂ ਮਾਰੇਗਾ। ਸੰਪਰਦਾਇਓ ਬਦਬੂ ਆਏਗੀ ਤੁਹਾਡੇ ਚੋਂ ਜੇ ਨਾ ਬਦਲੋਗੇ। ਤੁਹਾਡੇ ਦਿਮਾਗ, ਤੁਹਾਡੀ ਸੋਚ ਚੋਂ ਬਦਬੂ ਆਏਗੀ। ਅੱਜ ਦੀ ਪੀੜ੍ਹੀ, ਅੱਜ ਦੇ ਬੰਦੇ ਤੁਹਾਡੇ ਅੱਗੇ ਬਹਿਣਗੇ, ਹੱਥ ਜੋੜਨਗੇ ਤੁਹਾਡੇ ਅੱਗੇ, ਪਰ ਆਉਣ ਵਾਲੀ ਜਵਾਨੀ ਨੇ ਤੁਹਾਡੇ ਤੋਂ ਐਦਾਂ ਨੱਕ ਤੇ ਕੱਪੜਾ ਲੈ ਲੈਣਾ, ਪਰੇ ਹਟ ਜਾਓ ਬਾਬਿਓ, ਅਸੀਂ ਨਹੀਂ ਵੇਖਣਾ ਚਾਹੁੰਦੇ ਤੁਹਾਨੂੰ, ਪਰੇ ਲੈ ਜਾਓ ਇਹਨਾਂ ਨੂੰ। ਕਰ ਨਹੀਂ ਰਹੇ ਅੱਜ ਦੀ ਜਵਾਨੀ। ਬੋਲੋ, ਅੱਜ ਦੀ ਜਵਾਨੀ ਇਹਨਾਂ ਤੋਂ ਮੂੰਹ ਪਰਾਂ ਕਰ ਲਿਆ ਕਿ ਨਹੀਂ ਕਰ ਲਿਆ? ਇਹ ਖੜਿਆ ਪਾਣੀ ਹੈ, ਚੱਲਦਾ ਪਾਣੀ ਹੁੰਦਾ ਅਗਲੇ ਨੇ ਨਹਾਉਣਾ ਸੀ ਇਸੇ ਪਾਣੀ 'ਚ, ਇਸੇ ਪਾਣੀ 'ਚ ਨਹਾਉਣਾ ਸੀ ਜੇ ਚੱਲਦਾ ਪਾਣੀ ਹੁੰਦਾ। ਇਹ ਛੱਪੜ ਬਣ ਗਏ ਐ।
ਤੇ ਟੋਭੇ ਛੱਪੜਾਂ ਵਿੱਚ ਨਹੀਂ ਹੱਥ ਪਾਉਂਦੇ ਜਿਹੜੇ ਸਾਗਰਾਂ 'ਚ ਲਾਉਂਦੇ ਤਾਰੀਆਂ ਨੇ। ਉਹ ਕਦੇ ਬਗਲਿਆਂ ਵਿੱਚ ਨਹੀਂ ਰਲ ਪੈਂਦੇ ਹੰਸਾਂ ਨਾਲ ਜਿਨ੍ਹਾਂ ਦੀਆਂ ਯਾਰੀਆਂ ਨੇ। ਹੰਸਾਂ ਨਾਲ ਯਾਰੀ ਪੈ ਜੇ, ਅਗਲਾ ਕਹਿੰਦਾ ਬਗਲੇ ਤੋਂ ਮੈਂ ਕੀ ਲੈਣਾ। ਹੰਸ ਹੁੰਦਾ ਨਹੀਂ ਭਾਈ। ਜਿਵੇਂ ਬਾਜ ਕੇ ਉਹ ਪਿੱਛੇ ਜੇ ਹੋਰ ਰੌਲਾ ਚੱਲਿਆ, ਬਾਜ ਅਖੇ ਜੀ, ਬਾਜ ਦੀ ਉਦਾਹਰਣ ਦੇ ਦਿੱਤੀ। ਵੱਡੇ ਵੱਡੇ ਪੜ੍ਹੇ ਲਿਖੇ ਪੱਤਰਕਾਰ, ਹੰਸ ਦਾ ਪ੍ਰਮਾਣ Gurbani 'ਚ ਵੀ ਆਉਂਦਾ ਹੈ। ਇਹ ਉਸ ਵੇਲੇ ਪ੍ਰਚਲਿਤ ਹੈ ਹੰਸ। ਹੰਸ ਇਦਾਂ ਦਾ ਨਹੀਂ ਹੁੰਦਾ ਜਿਹੜਾ ਹੀਰੇ ਮੋਤੀ ਖਾਣ ਵਾਲਾ ਜਾਨਵਰ।